ਜਿਵੇਂ ਇਹ ਜਿਹੜਾ ਪਾਸਤਾ ਹੈਗਾ, ਇਹ ਕੋਧਰੇ ਤੋਂ ਤਿਆਰ ਹੈ ਆਪਣੇ ਕੋਲ। ਆਮ ਜਿਹੜਾ ਮਾਰਕੀਟ 'ਚ ਪਾਸਤਾ ਹੈ, ਉਹ ਮੈਦੇ ਤੋਂ ਜਾਂ ਚੌਲਾਂ ਤੋਂ ਤਿਆਰ ਹੁੰਦਾ ਹੈਗਾ। ਇਹ ਜਿਹੜਾ ਪਾਸਤਾ ਹੈਗਾ, ਇਹ ਕੋਧਰੇ ਤੋਂ ਤਿਆਰ ਹੈਗਾ। ਇਹਨੂੰ ਜਿਵੇਂ ਮਰਜ਼ੀ ਬੱਚੇ ਜਾਂ ਕੋਈ ਐਲਰਜੀ ਵਾਲੇ ਉਹ ਖਾ ਸਕਦੇ ਨੇ। ਆਪਣੇ ਕੋਲੇ ਆ ਗਈਆਂ ਨੂਡਲਸ, ਇਹ ਵੀ ਆਪਣੇ ਕੋਲੇ ਕੋਧਰੇ ਤੋਂ ਤਿਆਰ ਨੇਗੀਆਂ। ਜਿਵੇਂ ਹੁਣ ਮਾਰਕੀਟ 'ਚ ਆਮ ਆਇਆ, ਕਈ ਤਗੜੀਆਂ ਕੰਪਨੀਆਂ ਦੇ ਪ੍ਰੋਡਕਟ ਆਏ ਹੋਏ ਨੇ ਵੀ ਸਿਰਫ ਦੋ ਮਿੰਟ 'ਚ ਬਣ ਜਾਂਦੀ ਹੈ ਜਾਂ ਇੱਕ ਮਿੰਟ 'ਚ ਬਣ ਜਾਂਦੀ ਹੈ, ਹੈ ਨਾ। ਅਤੇ ਉਹਨਾਂ 'ਚ ਹੁਣ ਆਪਾਂ ਨੂੰ ਪਤਾ ਨਹੀਂ ਕੀ ਕੁਝ ਮਿਕਸ ਹੁੰਦਾ, ਪਰ ਇਹ ਸਿੱਧੇ ਇਹ ਇਕੱਲਾ ਕੋਧਰੇ ਤੋਂ ਤਿਆਰ ਹੈ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ Biroke Kalan, ਜ਼ਿਲ੍ਹਾ mansa ਜੀ। ਜਿਵੇਂ ਮੇਰੇ ਪਹਿਲਾਂ ਵੀ ਮਤਲਬ ਵੀਡੀਓ ਆਈਆਂ ਨੇਗੀਆਂ ਅਤੇ pind B ਦੇ ਨਾਂ 'ਤੇ ਮੈਂ ਜਿੰਨੇ ਪ੍ਰੋਡਕਟ ਨੇ pind B ਦੇ ਨਾਂ 'ਤੇ ਮਤਲਬ ਵੇਚ ਰਿਹਾ ਮੈਂ। ਜਿਵੇਂ ਬਿਸਕੁਟ ਹੋ ਗਏ ਰਾਗੀ ਕੋਧਰੇ ਦੇ, ਦਲੀਏ ਹੋ ਗਏ ਸਾਰੇ ਮੂਲ ਅਨਾਜਾਂ ਦੇ, ਆਟੇ ਹੋ ਗਏ, ਹਲਦੀ ਦੇ ਪ੍ਰੋਡਕਟ ਹੋ ਗਏ ਕਈ, ਜਿਵੇਂ ਵੈਦਿਕ ਪੰਜੀਰੀ ਵਗੈਰਾ ਬਣਾਈ ਹੈ, ਲਾਟੇ ਬਣਾਈ ਹੈ, ਟਰਮਿਕ ਮਤਲਬ ਜਿਹੜਾ ਕਾੜਾ ਵੱਜਦਾ ਹੈਗਾ, ਅਤੇ alsi ਦੀਆਂ ਪਿੰਨੀਆਂ, ਤਿਲਾਂ ਦੀਆਂ ਪਿੰਨੀਆਂ, ਹੈ ਨਾ, ਗੁੜ ਨਾਰੀਅਲ ਗੁੜ ਦੀ ਪਿੰਨੀਆਂ। ਅਤੇ ਦੂਜਾ ਹੁਣ ਅੱਗੇ ਜਿਹੜਾ ਆਪਣਾ ਆ ਗਿਆ ਨਾ, ਜਿਵੇਂ ਇਹ ਜਿਹੜਾ ਪਾਸਤਾ ਹੈਗਾ, ਇਹ ਕੋਧਰੇ ਤੋਂ ਤਿਆਰ ਹੈ ਆਪਣੇ ਕੋਲ। ਆਮ ਜਿਹੜਾ ਮਾਰਕੀਟ 'ਚ ਪਾਸਤਾ ਹੈ, ਉਹ ਮੈਦੇ ਤੋਂ ਜਾਂ ਚੌਲਾਂ ਤੋਂ ਤਿਆਰ ਹੁੰਦਾ ਹੈਗਾ। ਇਹ ਜਿਹੜਾ ਪਾਸਤਾ ਹੈਗਾ, ਇਹ ਕੋਧਰੇ ਤੋਂ ਤਿਆਰ ਹੈਗਾ। ਇਹਨੂੰ ਜਿਵੇਂ ਮਰਜ਼ੀ ਬੱਚੇ ਜਾਂ ਕੋਈ ਐਲਰਜੀ ਵਾਲੇ ਉਹ ਖਾ ਸਕਦੇ ਨੇ, ਕੋਈ ਚੱਕਰ ਨਹੀਂ ਹੈਗਾ। ਅਤੇ ਦੂਸਰਾ ਅੱਗੇ ਇਹ ਆਪਣੇ ਕੋਲੇ ਆ ਗਈਆਂ ਨੂਡਲਸ, ਇਹ ਵੀ ਆਪਣੇ ਕੋਲੇ ਕੋਧਰੇ ਤੋਂ ਤਿਆਰ ਨੇਗੀਆਂ। ਜਿਵੇਂ ਹੁਣ ਮਾਰਕੀਟ 'ਚ ਆਮ ਆਇਆ, ਕਈ ਤਗੜੀਆਂ ਕੰਪਨੀਆਂ ਦੇ ਪ੍ਰੋਡਕਟ ਆਏ ਹੋਏ ਨੇ ਵੀ ਸਿਰਫ ਦੋ ਮਿੰਟ 'ਚ ਬਣ ਜਾਂਦੀ ਹੈ ਜਾਂ ਇੱਕ ਮਿੰਟ 'ਚ ਬਣ ਜਾਂਦੀ ਹੈ, ਹੈ ਨਾ। ਅਤੇ ਉਹਨਾਂ 'ਚ ਹੁਣ ਆਪਾਂ ਨੂੰ ਪਤਾ ਨਹੀਂ ਕੀ ਕੁਝ ਮਿਕਸ ਹੁੰਦਾ, ਪਰ ਇਹ ਸਿੱਧੇ ਇਹ ਇਕੱਲਾ ਕੋਧਰੇ ਤੋਂ ਤਿਆਰ ਹੈ ਬਈ ਇਹ, ਅਤੇ ਬਹੁਤ ਵਧੀਆ ਨੇ। ਬਾਕੀ ਇਹ ਜਿਹੜਾ ਇਹ ਆ ਗਿਆ ਆਪਣੇ ਕੋਲੇ ਪੋਹਾ, ਇਹ ਰਾਗੀ ਤੋਂ ਤਿਆਰ ਹੈਗਾ। ਇਹਨਾਂ 'ਚ ਪੋਹਾ ਜਿਹੜਾ ਰਾਗੀ ਤੋਂ ਤਿਆਰ ਹੈ, ਇਹ ਇਹ 'ਚ ਕੈਲਸ਼ੀਅਮ ਸਭ ਤੋਂ ਜ਼ਿਆਦਾ ਹੈਗਾ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰੇਕ ਨੂੰ ਲੋੜ ਰਹਿੰਦੀ ਹੈ ਹੁਣ ਕੈਲਸ਼ੀਅਮ ਦੀ। ਉਹ ਫਿਰ ਬਾਜ਼ਾਰੂ ਜਿਵੇਂ ਕਿਤੋਂ ਗੋਲੀਆਂ ਖਾ ਲਈਆਂ ਕੈਲਸ਼ੀਅਮ ਦੀਆਂ ਜਾਂ ਹੋਰ, ਹੈ ਨਾ, ਉਹਨਾਂ ਤੋਂ ਬਿਹਤਰ ਹੈ ਜਿਹੜੀਆਂ ਆਪਦੀਆਂ ਪੁਰਾਣੀਆਂ ਔਰਗੈਨਿਕ ਚੀਜ਼ਾਂ ਉਹ ਖਾਓ। ਇਹ ਤੋਂ ਤੁਹਾਨੂੰ ਜਿਹੜੀ ਕੈਲਸ਼ੀਅਮ ਦੀ ਉਹ ਸਾਰੀ ਘਾਟ ਪੂਰੀ ਹੋ ਜਾਣੀ ਹੈਗੀ। ਦੂਸਰਾ ਆਪਣੇ ਕੋਲੇ ਓਟਸ ਦਾ ਦਲੀਆ ਆ ਗਿਆ, ਇਹ ਵੀ ਆਪਣੇ ਕੋਲੇ ਮਤਲਬ ਔਰਗੈਨਿਕ ਤਿਆਰ ਹੈ ਜਮਾਂ pure ਹੀ। ਅਤੇ ਇਹ ਪਫ ਆ ਗਏ ਜਮਾਰ ਦੇ, ਇਹ ਵੀ ਖਾ ਸਕਦੇ ਹੋ, ਇੱਦਾਂ ਹੀ ਖਾ ਸਕਦੇ ਹੋ। ਇਹ ਜਿਵੇਂ ਨਮਕੀਨ ਭੁਜੀਆ ਖਾਂਦੇ ਆਪਾਂ, ਉੱਦਾਂ ਹੀ ਹੈ ਇਹ। ਅਤੇ ਬਾਕੀ ਕਿਸੇ ਨੂੰ ਵੀ ਲੋੜ ਹੋਵੇ ਤਾਂ ਬਾਏ ਕੋਰੀਅਰ ਭੇਜ ਸਕਦਾ ਮੈਂ ਜਾਂ ਡਾਕ ਰਾਹੀਂ ਜਿਵੇਂ ਵੀ ਮੰਗਵਾਉਣਾ ਤਾਂ ਮੇਰਾ ਸਕਰੀਨ 'ਤੇ ਨੰਬਰ ਹੈਗਾ ਗਾ, ਅਤੇ ਮੈਨੂੰ ਔਡਰ ਕਰਕੇ ਜਿਵੇਂ ਮਰਜ਼ੀ ਕੋਈ ਮੰਗਵਾ ਸਕਦਾ ਮੇਰੇ ਤੋਂ ਬਾਈ। ਸ਼ੁਕਰੀਆ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਵਿੰਦਰ ਸਿੰਘ, ਪਿੰਡ Biroke Kalan, ਜ਼ਿਲ੍ਹਾ mansa ਜੀ। ਜਿਵੇਂ ਮੇਰੇ ਪਹਿਲਾਂ ਵੀ ਮਤਲਬ ਵੀਡੀਓ ਆਈਆਂ ਨੇਗੀਆਂ ਅਤੇ pind B ਦੇ ਨਾਂ 'ਤੇ ਮੈਂ ਜਿੰਨੇ ਪ੍ਰੋਡਕਟ ਨੇ pind B ਦੇ ਨਾਂ 'ਤੇ ਮਤਲਬ ਵੇਚ ਰਿਹਾ ਮੈਂ। ਜਿਵੇਂ ਬਿਸਕੁਟ ਹੋ ਗਏ ਰਾਗੀ ਕੋਧਰੇ ਦੇ, ਦਲੀਏ ਹੋ ਗਏ ਸਾਰੇ ਮੂਲ ਅਨਾਜਾਂ ਦੇ, ਆਟੇ ਹੋ ਗਏ, ਹਲਦੀ ਦੇ ਪ੍ਰੋਡਕਟ ਹੋ ਗਏ ਕਈ, ਜਿਵੇਂ ਵੈਦਿਕ ਪੰਜੀਰੀ ਵਗੈਰਾ ਬਣਾਈ ਹੈ, ਲਾਟੇ ਬਣਾਈ ਹੈ, ਟਰਮਿਕ ਮਤਲਬ ਜਿਹੜਾ ਕਾੜਾ ਵੱਜਦਾ ਹੈਗਾ, ਅਤੇ alsi ਦੀਆਂ ਪਿੰਨੀਆਂ, ਤਿਲਾਂ ਦੀਆਂ ਪਿੰਨੀਆਂ ਹੈ ਨਾ, ਗੁੜ ਨਾਰੀਅਲ ਗੁੜ ਦੀ ਪਿੰਨੀਆਂ। ਅਤੇ ਦੂਜਾ ਹੁਣ ਅੱਗੇ ਜਿਹੜਾ ਆਪਣਾ ਆ ਗਿਆ ਨਾ, ਜਿਵੇਂ ਇਹ ਜਿਹੜਾ ਪਾਸਤਾ ਹੈਗਾ, ਇਹ ਕੋਧਰੇ ਤੋਂ ਤਿਆਰ ਹੈ ਆਪਣੇ ਕੋਲੇ। ਆਮ ਜਿਹੜਾ ਮਾਰਕੀਟ 'ਚ ਪਾਸਤਾ ਹੈ ਉਹ ਮੈਦੇ ਤੋਂ ਜਾਂ ਚੌਲਾਂ ਤੋਂ ਤਿਆਰ ਹੁੰਦਾ ਹੈਗਾ। ਇਹ ਜਿਹੜਾ ਪਾਸਤਾ ਹੈਗਾ ਇਹ ਕੋਧਰੇ ਤੋਂ ਤਿਆਰ ਹੈਗਾ। ਇਹਨੂੰ ਜਿਵੇਂ ਮਰਜ਼ੀ ਬੱਚੇ ਜਾਂ ਕੋਈ ਐਲਰਜੀ ਵਾਲੇ ਉਹ ਖਾ ਸਕਦੇ ਨੇ, ਕੋਈ ਚੱਕਰ ਨਹੀਂ ਹੈਗਾ। ਅਤੇ ਦੂਸਰਾ ਅੱਗੇ ਇਹ ਆਪਣੇ ਕੋਲੇ ਆ ਗਈਆਂ ਨੂਡਲਸ, ਇਹ ਵੀ ਆਪਣੇ ਕੋਲੇ ਕੋਧਰੇ ਤੋਂ ਤਿਆਰ ਨੇਗੀਆਂ। ਜਿਵੇਂ ਹੁਣ ਮਾਰਕੀਟ 'ਚ ਆਮ ਆਇਆ, ਕਈ ਤਗੜੀਆਂ ਕੰਪਨੀਆਂ ਦੇ ਪ੍ਰੋਡਕਟ ਆਏ ਹੋਏ ਨੇ ਵੀ ਸਿਰਫ ਦੋ ਮਿੰਟ 'ਚ ਬਣ ਜਾਂਦੀ ਹੈ ਜਾਂ ਇੱਕ ਮਿੰਟ 'ਚ ਬਣ ਜਾਂਦੀ ਹੈ, ਹੈ ਨਾ। ਅਤੇ ਉਹਨਾਂ 'ਚ ਹੁਣ ਆਪਾਂ ਨੂੰ ਪਤਾ ਨਹੀਂ ਕੀ ਕੁਝ ਮਿਕਸ ਹੁੰਦਾ, ਪਰ ਇਹ ਸਿੱਧੀ ਇਹ ਇਕੱਲਾ ਕੋਧਰੇ ਤੋਂ ਤਿਆਰ ਹੈ ਬਈ ਇਹ, ਅਤੇ ਬਹੁਤ ਵਧੀਆ ਨੇ। ਬਾਕੀ ਇਹ ਜਿਹੜਾ ਇਹ ਆ ਗਿਆ ਆਪਣੇ ਕੋਲੇ ਪੋਹਾ, ਇਹ ਰਾਗੀ ਤੋਂ ਤਿਆਰ ਹੈਗਾ। ਇਹਨਾਂ 'ਚ ਪੋਹਾ ਜਿਹੜਾ ਰਾਗੀ ਤੋਂ ਤਿਆਰ ਹੈ, ਇਹ ਇਹ 'ਚ ਕੈਲਸ਼ੀਅਮ ਸਭ ਤੋਂ ਜ਼ਿਆਦਾ ਹੈਗਾ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹਰੇਕ ਨੂੰ ਲੋੜ ਰਹਿੰਦੀ ਹੈ ਹੁਣ ਕੈਲਸ਼ੀਅਮ ਦੀ। ਉਹ ਫਿਰ ਬਾਜ਼ਾਰੂ ਜਿਵੇਂ ਕਿਤੋਂ ਗੋਲੀਆਂ ਖਾ ਲਈਆਂ ਕੈਲਸ਼ੀਅਮ ਦੀਆਂ ਜਾਂ ਹੋਰ ਹੈ ਨਾ, ਉਹਨਾਂ ਤੋਂ ਬਿਹਤਰ ਹੈ ਜਿਹੜੀਆਂ ਆਪਦੀਆਂ ਪੁਰਾਣੀਆਂ ਔਰਗੈਨਿਕ ਚੀਜ਼ਾਂ ਉਹ ਖਾਓ। ਇਹ ਤੋਂ ਤੁਹਾਨੂੰ ਜਿਹੜੀ ਕੈਲਸ਼ੀਅਮ ਦੀ ਉਹ ਸਾਰੀ ਘਾਟ ਪੂਰੀ ਹੋ ਜਾਣੀ ਹੈਗੀ। ਦੂਸਰਾ ਆਪਣੇ ਕੋਲੇ ਓਟਸ ਦਾ ਦਲੀਆ ਆ ਗਿਆ, ਇਹ ਵੀ ਆਪਣੇ ਕੋਲੇ ਮਤਲਬ ਔਰਗੈਨਿਕ ਤਿਆਰ ਹੈ ਜਮਾਂ pure ਹੀ। ਅਤੇ ਇਹ ਪਫ ਆ ਗਏ ਜਮਾਰ ਦੇ, ਇਹ ਵੀ ਖਾ ਸਕਦੇ ਹੋ, ਇੱਦਾਂ ਹੀ ਖਾ ਸਕਦੇ ਹੋ। ਇਹ ਜਿਵੇਂ ਨਮਕੀਨ ਭੁਜੀਆ ਖਾਂਦੇ ਆਪਾਂ ਉੱਦਾਂ ਹੀ ਹੈ ਇਹ। ਅਤੇ ਬਾਕੀ ਕਿਸੇ ਨੂੰ ਵੀ ਲੋੜ ਹੋਵੇ ਤਾਂ ਬਾਏ ਕੋਰੀਅਰ ਭੇਜ ਸਕਦਾ ਮੈਂ ਜਾਂ ਡਾਕ ਰਾਹੀਂ ਜਿਵੇਂ ਵੀ ਮੰਗਵਾਉਣਾ ਤਾਂ ਮੇਰਾ ਸਕਰੀਨ 'ਤੇ ਨੰਬਰ ਹੈਗਾ ਗਾ, ਅਤੇ ਮੈਨੂੰ ਔਡਰ ਕਰਕੇ ਜਿਵੇਂ ਮਰਜ਼ੀ ਕੋਈ ਮੰਗਵਾ ਸਕਦਾ ਮੇਰੇ ਤੋਂ ਬਾਈ। ਸ਼ੁਕਰੀਆ ਬਾਈ।